ਦੋਰਾਹਾ ਵਿਖੇ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਕਾਰ ਨਹਿਰ ਵਿੱਚ ਡਿੱਗਣ ਨਾਲ ਮਹਿਲਾ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਦੋ ਕੁੜੀਆਂ ਨੂੰ ਆਸ-ਪਾਸ ਦੇ ਲੋਕਾਂ ਨੇ ਬਚਾ ਲਿਆ। ਕਾਰ ਸਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਲੁਧਿਆਣਾ ਵਾਪਸ ਜਾ ਰਹੇ ਸਨ। ਕੁੜੀਆਂ ਨੂੰ ਬਚਾਉਣ ਵਾਲੇ ਪਿੰਡ ਵਾਸੀ ਹਰਦਿਆਲ ਸਿੰਘ ਨੇ ਦੱਸਿਆ ਕਿ ਦੋਰਾਹਾ ਵਾਲੇ ਪਾਸੇ ਤੋਂ ਲੁਧਿਆਣਾ ਵੱਲ ਆ ਰਹੀ ਕਾਰ ਅਚਾਨਕ ਨਹਿਰ ਵਿੱਚ ਡਿੱਗਦੇ ਦੇਖਿਆ। ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੋ ਕੁੜੀਆਂ ਨੂੰ ਦੇਖਿਆ ਤੇ ਦੋਨਾਂ ਨੂੰ ਤੁਰੰਤ ਬਾਹਰ ਕੱਢ ਕੇ ਬਚਾਇਆ ਗਿਆ। ਹਾਦਸੇ ਵਿੱਚ ਮਹਿਲਾ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸਤਪਾਲ ਸਿੰਘ ਨੇ ਦੱਸਿਆ ਕਿ ਉਹ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਹਨ। ਲੁਧਿਆਣਾ ਦੇ ਜਨਤਾ ਨਗਰ ਦੇ ਰਹਿਣ ਵਾਲੇ ਰੁਪਿੰਦਰ ਸਿੰਘ ਤੇ ਉਸ ਦੀ ਭਾਬੀ ਪਲਵਿੰਦਰ ਕੌਰ ਦੀ ਮੌਤ ਹੋ ਗਈ ਹੈ, ਜਦੋਂ ਕਿ ਦੋ ਬੱਚਿਆਂ ਨੂੰ ਬਚਾ ਲਿਆ ਗਿਆ ਹੈ।
ਹਾਦਸਾ ਹੀ ਗੱਡੀ ਦੋਰਾਹੇ ਵੱਲੋਂ ਆਈ ਆ। ਉਦੋਂ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਯਾਨੀ ਇਹਨਾਂ ਕੁ ਉਮਰ ਦੀ ਹੋਣੀ ਆ ਪੰਦਰਾਂ ਸੋਲਾਂ ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ। ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦੋਂ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ। ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਇੱਕ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ, ਤਾਇਆ ਜੀ ਨੇ ਇੱਕ ਬਾਂਹ ਬਾਹਰ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਦਾ ਸੰਗਲ ਲਿਆਂਦਾ, ਟਰੈਕਟਰ ਲਿਆਂਦਾ, ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਜੀ ਆਪ ਬੰਨ ਕੇ ਪਰਨੇ ਪੁਰਨੇ ਜਿਹਦਾ ਬਾਹਰ ਕੱਢ ਲਿਆ, ਉਹ ਤਾਂ ਡੈਡ ਸੀਗਾ। ਤੇ ਉਦੋਂ ਬਾਅਦ ਹੈਗੀ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮੈਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਡੈਡ ਆ ਜਾਂ ਕੀ ਆ। ਇਹ ਦੋ ਦੀ ਆ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ। ਇਹ ਮੈਂ ਤਾਂ ਮੈਂ ਗੱਡੀ ਤਾਂ ਮਗਰੋਂ ਗਿਰਨੀ ਚਾ, ਮੈਂ ਆਪਣੇ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।
ਅੱਜ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗੀ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗੀ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਹਾਂ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ ਗੁਰਦੁਆਰਾ ਸਾਹਿਬ ਮੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ, ਦੋਰਾਹੇ ਵੱਲੋਂ ਆਏ ਸੀ, ਮੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ। ਹਾਂਜੀ, ਠੀਕ ਨੇ, ਇੱਕ ਨੂੰ ਲੈ ਕੇ ਗਏ ਨੇ ਹਸਪੀਟਲ, ਪਤਾ ਲੱਗ ਗਿਆ। ਗੱਡੀ ਹੈ ਜੀ ਸਾਹਮਣੇ ਖੜੀ ਹੈ, ਪੀ ਬੀ ਦਸ ਡੀ ਜ਼ੈਡ ਪਚਾਸੀ ਸੌ, ਰੰਗ ਚਿੱਟਾ।